ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਸ਼ੁਰੂ ਕਰਦੇ ਹਾਂ। ਤੁਸੀਂ ਮੇਰੇ ਮੂੰਹ ਵੱਲ ਕੀ ਦੇਖੀ ਜਾਂਦੇ?
ਹੈਲੋ ਜੀ, ਸਤਿ ਸ੍ਰੀ ਅਕਾਲ। ਮੁੰਡੀ ਫੈਮਿਲੀ ਚੈਨਲ ਤੇ ਬਾਕੀ ਸਾਰੇ ਠੀਕ ਠਾਕ ਹੋ?
ਹੈਂ?
ਇਹ ਜੀ ਤਾਂ ਕੰਮ ਆਉਂਦਾ,
ਰੀਸਾਂ ਲਾਉਂਦੇ ਆ ਮੇਰੀਆਂ।
ਸਾਨੂੰ ਨਹੀਂ ਆਉਂਦਾ ਜੀ।
ਉਹ ਤੁਸੀਂ ਸੱਚੀ ਸਤਿ ਸ਼੍ਰੀ ਅਕਾਲ ਬੁਲਾਈ ਹੈ ਕਿ ਮੇਰੀਆਂ ਰੀਸਾਂ ਲਾਈਆਂ ਨੇ?
ਨਾ, ਸਤਿ ਸ੍ਰੀ ਅਕਾਲ ਬੋਲੋ।
ਸਤਿ ਸ੍ਰੀ ਅਕਾਲ ਬੁਲਾਈ।
ਕੀ ਸੁਣਾਈਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ, ਤੁਹਾਡੀ ਤਾਂ ਪਿਆਰ ਭਰੀ ਹੁੰਦੀ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ ਸਾਰੇ? ਵਧੀਆ। ਤੇ ਮੈਂ 2-3 ਦਿਨ ਹੋ ਗਏ ਵੀਡੀਓ ਨਹੀਂ ਬਣਾਈ, ਬਣਾਈ ਡਿਲੀਟ ਕਰਤੀ, ਬਣਾਈ ਡਿਲੀਟ ਕਰਤੀ, ਬਣਾਈ ਡਿਲੀਟ ਕਰਤੀ, ਐ ਹੋਇਆ।
ਨੀਚ ਕੀਨੇ ਕੀ ਕੀ ਬਣਾ ਕੇ ਖਾ ਲਿਆ?
ਉਹ ਇਹਨਾਂ ਜ਼ਰੂਰ ਦੱਸ ਦਿਓ ਕਿਉਂਕਿ ਇਹਨਾਂ ਨੂੰ ਕੁਝ ਨਹੀਂ ਮਿਲਿਆਗਾ। ਇਹਨਾਂ ਨੂੰ ਤਾਂ ਇੱਕ ਤੋਰੀਆਂ ਦੀ ਸਬਜ਼ੀ ਮਿਲੀ ਹੈ, ਕਿਉਂਕਿ ਇਹਨਾਂ ਨੂੰ ਨਹੀਂ। ਉਹ ਕਾਂ ਵੀ ਲੈ ਗਿਆ ਚੱਕ ਕੇ। ਕੀ ਹੁੰਦੀਆਂ ਨੇ ਆਹ ਗੰਡੇਰੀਆਂ ਜੀਆਂ।
ਦੇਰੀਆਂ ਨੇ ਆਲੂ ਲੈ ਕੇ ਗਏ।
ਕਾਂ ਆਲੂ ਨਹੀਂ ਖਾਂਦਾ, ਉਹ ਖਾਂਦਾ ਗਮੰਡੀਆਂ ਦੇ ਲੈ ਕੇ ਆਇਆ ਹੋਣਾ ਉਹ ਛੱਲੀਆਂ ਦੇ।
ਮੰਮੀ ਤੇ
ਹਾਂਜੀ,
ਤੇ ਬਹੁਤ ਮਨ ਗਿਆ ਤੇ ਸਾਨੂੰ ਕੋਈ ਬਣਾ ਦੇ।
ਕੁਛ ਨਹੀਂ ਬਣਾ ਕੇ ਦਿੱਤਾ। ਅੱਜ ਵੀ ਕਹਿੰਦੇ ਸੀਗੇ ਵੀ ਨਹੀਂ ਤੁਸੀਂ ਲੈ ਆਓ, ਮੈਂ ਬਣਾ ਦੂੰ, ਤੁਸੀਂ ਲੈ ਕੇ ਤਾਂ ਆਓ।
ਰਾਹ ਬਹੁਤ ਖਰਾਬ ਆ।
ਰਸਤਾ ਕੱਲ ਨੂੰ ਸਵੇਰੇ ਜਦ ਤੈਨੂੰ ਛੱਡਣ ਜਾਣਗੇ, ਫਿਰ ਇਹ ਸਾਰਾ ਸਮਾਨ ਲੈ ਆਉਣਗੇ। ਜਦੋਂ ਫਿਰ ਤੇਰੇ ਆਉਂਦੇ ਨੂੰ, ਸਕੂਲੋਂ ਆਉਂਦੇ ਨੂੰ ਬਣਾ ਦਾਂਗੇ, ਠੀਕ ਆ?
ਰਾਹ ਦਾ ਤਾਂ ਬਣਿਆ ਪਿਆ। ਇੱਕ ਕੱਦੂ ਹੁੰਦਾ, ਇਹ ਮੱਦੂ ਬਣਿਆ ਪਿਆ ਰਾਹ ਦਾ ਮੱਦੂ।
ਚਟਣੀ ਬਣੀ ਪਈ ਹੈ, ਕਹਿੰਦੇ ਚਟਣੀ।
ਯਾਰ ਨਾ
ਕੁੱਟੀ ਹੋਈ ਆ।
ਮੈਂ ਪਹਿਲਾਂ ਵੀਡੀਓ ਸ਼ੁਰੂ ਕਰੀ ਸੀ, ਹੁਣ ਟਾਈਮ ਪਤਾ ਕਿੰਨੇ ਹੋਇਆ?
ਟਮਾਟਰ ਹੋ।
5:30 ਹੋਇਆ ਸ਼ਾਮ ਦੇ, 5:30 ਤੋਂ ਵੀ ਉੱਪਰ ਦਾ ਹੀ ਟਾਈਮ ਹੋ ਗਿਆ।
ਸਾਈਕਲ ਤੇ ਦੁੱਧ ਪਾਉਂਦੀ ਆ।
ਪਤਾ ਕੀ ਹੋਇਆ, ਮੈਂ ਵੀਡੀਓ ਤਾਂ ਪਤਾ ਨਹੀਂ ਇਹਦੇ ਵਿੱਚ ਹੀ ਐਡ ਕਰ ਦੂੰ, ਪਤਾ ਨਹੀਂ ਡਿਲੀਟ ਮਾਰ ਦੂੰ, ਮੈਨੂੰ ਨਹੀਂ ਪਤਾ ਉਹ ਵੀਡੀਓ ਦਾ। ਤੇ ਮੈਂ ਨਾ ਅਸਲ ਮੈਂ ਨਹਾਈ ਨਹੀਂ ਸੀ ਹੋਈ। ਮੈਨੂੰ ਬਿਨਾਂ ਨਹਾਤੇ ਵੀਡੀਓ ਬਣਾਉਣੀ ਵਧੀਆ ਨਹੀਂ ਲੱਗਦੀ, ਚਾਹੇ ਕੁਝ ਵੀ ਹੋ ਜਾਵੇ। ਨਾ ਵਲੌਗ ਬਣਾਉਣਾ ਮਨਜ਼ੂਰ ਆ, ਪਰ ਮੈਂ ਨਹਾ ਕੇ ਐਨ ਵਧੀਆ ਟੈਸ਼ਨ ਫਸ਼ਨ ਹੋ ਕੇ ਵਲੌਗ ਬਣਾਉਣੀ ਹੁੰਦੀ ਆ, ਹਨਾ। ਤੇ ਇਹ ਕਹਿੰਦੇ ਕਹਿੰਦੇ ਚੱਲ ਤੂੰ ਨਾ ਮਨ ਤੂੰ ਆਪਦਾ ਮੂਡ ਜਿਹਾ ਠੀਕ ਕਰ ਲੈ, ਵੀਡੀਓ ਬਣਾ ਲੈ। ਸਬਜ਼ੀ ਸੁਬਜ਼ੀ ਕੱਟਦੇ ਹੋਏ ਅਸੀਂ ਵੀਡੀਓ ਬਣਾਈ ਵੀ ਸੀ ਇੱਥੇ। ਉਹ ਮੈਨੂੰ ਵਧੀਆ ਨਹੀਂ, ਆਪਦੇ ਆਪ ਨੂੰ ਐਂ ਲੱਗਿਆ ਵੀ ਉਹ ਨਹੀਂ ਵੀਡੀਓ ਵਧੀਆ ਹੈਗੀ, ਉਹ ਨਹੀਂ ਮੈਂ ਤੁਹਾਡੇ ਤੱਕ ਪਹੁੰਚਦੀ ਕਰਨੀ, ਮੈਂ ਤਾਂ ਵਧੀਆ ਵੀਡੀਓ ਬਣਾ ਕੇ ਪਹੁੰਚਦੀ ਕਰੂੰਗੀ। ਤੇ ਹੁਣ ਮੈਂ ਨਹਾ ਕੇ ਆਈ ਆ, ਵਾਲ ਵੂਲ ਹਾਲੇ ਮੇਰੇ ਗਿੱਲੇ ਆ, ਤੇ ਚਾਹ ਮੈਂ ਬਣਾ ਲਈ।
ਬਾਕੀ ਜਾਦੂ ਟੂਣਾ ਲੈ ਕੇ ਆਏ ਦਾ।
ਪਤਾ ਨਹੀਂ ਕੀ ਚੰਦਰੇ ਕਿਸੇ ਕਾਲੀ ਜੀਭ ਵਾਲੇ ਨੇ ਮੈਨੂੰ ਨਜ਼ਰ ਲਾਈ ਆ ਨਾ। ਮੈਂ ਨਾ ਤਾਂ ਮੇਰਾ ਕੰਮ ਨੂੰ ਜੀ ਕਰਦਾ, ਨਾ ਮੇਰਾ ਕੁਝ ਖਾਣ ਪੀਣ ਨੂੰ ਜੀ ਕਰਦਾ, ਹਨਾ। ਅੱਛਾ, ਮੈਂ ਕਹਿੰਦੀ ਸੀਗੀ ਵੀ ਮੈਨੂੰ ਪਤਾ ਨਹੀਂ ਕਿਸ ਚੰਦਰੇ ਨੇ, ਕਾਲੀ ਜੀਭ ਵਾਲੇ ਨੇ, ਜਿਹਦੇ ਘਰੇ ਕੁਝ ਵੀ ਨਹੀਂ ਹੈਗਾ, ਉਹਨੇ ਹੌਕਾ ਲਿਆ ਹੋਇਆ ਮੇਰੇ ਤੇ। ਮਰ ਜਾਓ, ਕੰਮ ਕੁੰਮ ਕਰ ਲਿਆ ਕਰੋ, ਮੇਰੇ ਤੇ ਨਾ ਹੌਕੇ ਲਿਆ ਕਰੋ।
ਸਾਰੇ ਮੇਰੇ ਭੈਣ ਭਰਾ ਗੁੱਸਾ ਨਾ ਕਰਿਓ, ਸਾਰਿਆਂ ਦੇ ਘਰੇ ਮੈਨੂੰ ਪਤਾ ਬਹੁਤ ਵਧੀਆ ਰੱਬ ਨੇ ਰੌਣਕਾਂ ਲਾਈਆਂ ਹੋਈਆਂ ਨੇ, ਸਭ ਕੁਝ ਹੈਗਾ ਆ। ਉਹ ਇੱਕੋ ਹੀ ਬੰਦਾ ਜਿਹਨੂੰ ਮੈਂ ਕਿਹਾ। ਐਵੇਂ ਮੇਰੇ ਤੇ ਹੌਕੇ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹਦੀ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਨੇ ਬਾਂਹ ਫੜੀ ਹੋਈ ਆ ਨਾ, ਉਹਨੂੰ ਨਹੀਂ ਦੁਨੀਆ ਚਾਹੇ ਕੁਛ ਵੀ ਹੋ ਜਾਵੇ ਫਰਕ ਨਹੀਂ ਪੈਂਦਾ, ਨਾ ਇੱਧਰੋਂ ਨਾ ਉੱਧਰੋਂ। ਤੁਸੀਂ ਤਾਂ ਉਹ ਗੱਲ ਹੋਈ ਹੈ, ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਆ ਚੌਧਰ ਦੇ, ਉਹ ਗੱਲ ਆ ਤੁਹਾਡੀ ਤਾਂ। ਮੇਰੇ ਤੋਂ ਨਹੀਂ ਇਹ ਸਾਰਾ ਕੁਝ ਹੁੰਦਾ ਹੈਗਾ, ਮੇਰੇ ਤੋਂ ਤਾਂ ਮੇਰਾ ਆਪਦਾ ਕੰਮ ਹੀ ਹੁੰਦਾ, ਜਾਂ ਮੈਨੂੰ ਹੋ ਜਾਂਦੀ ਹੈ ਟੈਨਸ਼ਨ। ਹੁਣ 2-3 ਦਿਨ ਹੋ ਗਏ ਮੇਰੇ ਦਿਮਾਗ ਨੂੰ ਇੰਨੀ ਟੈਨਸ਼ਨ ਚੜੀ ਹੋਈ ਆ ਬਈ ਕਿਉਂ ਮੇਰੇ ਤੇ ਸਾੜਾ ਕਰਦੇ ਹੋ, ਕਿਉਂ ਸਾੜਾ ਕਰਦੇ ਹੋ ਤੁਸੀਂ। ਦੇਖੋ, ਨਾ ਮੈਂ ਕਦੇ ਕਿਸੇ ਤੋਂ ਕੁਝ ਮੰਗਿਆ, ਨਾ ਮੈਂ ਕਦੇ ਕਿਸੇ ਨੂੰ ਉਂਝੋ ਹੀ ਨਹੀਂ, ਜਿਵੇਂ ਕਹਿੰਦੇ ਨਾ ਤਿੰਨਾਂ 'ਚ ਨਾ ਤੇਰਾਂ 'ਚ ਨਾ ਪਲੇਰਾਂ 'ਚ ਨਾ ਸਪੇਰਾਂ 'ਚ, ਤੁਸੀਂ ਉਹੀ ਆ ਕੇ ਮੇਰੇ ਤੇ ਟੰਗਾਂ ਅੜਾਈ ਜਾਂਦੇ ਹੋ। ਮੇਰੇ ਤੇ ਕਲੇਸ਼ ਜਿਹਾ ਨਾ ਕਰਿਆ ਕਰੋ, ਠੀਕ ਆ? ਉਹ ਲੋਕ ਹੋਣਗੇ ਜਿਹੜੇ ਤੁਹਾਨੂੰ ਜਵਾਬ ਦੇਣ ਜਾਂ ਤੁਹਾਨੂੰ ਐ ਕਰਨ ਐ ਕਰਨ। ਮੇਰੀ ਤਾਂ ਰੱਬ ਅੱਗੇ ਅਰਦਾਸ ਆ, ਠੀਕ ਆ? ਹੁਣ ਤੱਕ ਪਹਿਲਾਂ ਬਥੇਰੇ ਮੇਰੇ ਨਾਲ ਅਲੱਗ-ਅਲੱਗ ਚਲੇ ਗਏ, ਉਹਨਾਂ ਦਾ ਹਸ਼ਰ ਕੀ ਹੋਇਆ ਤੁਹਾਨੂੰ ਪਤਾ ਆ, ਹੁਣ ਤੁਹਾਡਾ ਕੀ ਹੋਊਗਾ ਉਹ ਵੀ ਤੁਹਾਨੂੰ ਪਤਾ ਹੀ ਆ, ਠੀਕ ਆ? ਮੇਰੇ ਨਾਲ ਨਾ ਵਾਧੂ ਐਵੇਂ ਟੰਗਾਂ ਵਸਾਓ, ਜਦ ਮੈਂ ਕਦੇ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ ਨਾ, ਮੇਰੇ ਨਾਲ ਨਾ ਲੱਗਿਆ ਕਰੋ।
ਸਤਿ ਸ੍ਰੀ ਅਕਾਲ।
ਹਾਂ, ਸਾਡੀ ਆ ਸਤਿ ਸ੍ਰੀ ਅਕਾਲ, ਤੁਹਾਨੂੰ ਕਈ ਸਾਲ ਹੋ ਗਏ ਸਤਿ ਸ੍ਰੀ ਅਕਾਲ ਕਰੀ ਨੂੰ, ਠੀਕ ਆ? ਉਹ ਦੇਖ ਲਓ, ਚਾਹ ਪੀ ਕੇ ਚਲੇ ਵੀ ਗਏ, ਜਿਹਨੇ ਕੰਮ ਕਰਨਾ ਆ, ਜਿਹਨੂੰ ਕੰਮ ਆਵਾਜ਼ਾਂ ਮਾਰਦਾ। ਫੋਨ 'ਚ ਮੇਰੀ ਵੀਡੀਓ ਦੇਖ ਲਿਆ ਕਰੋ, ਤੁਹਾਡੇ ਮਨ ਨੂੰ ਤਸੱਲੀ ਹੋ ਜਾਂਦੀ ਆ। ਐਨ ਪ੍ਰੋਪਰ ਪੂਰੀ ਅੱਗੇ ਪਿੱਛੇ ਮੋੜ ਮੋੜ ਕੇ ਮੋੜ ਮੋੜ ਕੇ ਦੇਖਿਆ ਕਰੋ, ਠੀਕ ਆ, ਵੀ ਮੈਂ ਕੀ ਬੋਲਿਆ ਉਹਦੇ ਵਿੱਚ। ਥੋੜਾ ਜਿਹਾ ਜਿਹੜਾ ਦਿਮਾਗ ਆ ਨਾ, ਉਹਨੂੰ ਸੈੱਟ ਰੱਖਿਆ ਕਰੋ। ਮੇਰੇ ਘਰ ਵੱਲ ਮੇਰੇ ਬੱਚਿਆਂ ਦਾ ਨਾਂ ਲੈਣ ਤੋਂ ਪਹਿਲਾਂ ਆਪਦੇ ਘਰ ਨੂੰ ਦੇਖਿਆ ਕਰੋ ਵੀ ਤੁਸੀਂ ਕੀ ਹੋ। ਸਾਡੀ ਫਿਕਰ ਸਾਡੇ ਵਾਹਿਗੁਰੂ ਨੂੰ ਆ, ਠੀਕ ਆ? ਐਵੇਂ ਨਾ ਮੇਰੀ ਫਿਕਰ ਕਰਿਆ ਕਰੋ। ਮੈਂ ਬਹੁਤ ਵਧੀਆ ਆ। ਜਿਸ ਘਰ ਮੇਰੇ ਮਾਂ-ਬਾਪ ਨੇ ਮੈਨੂੰ ਵਿਆਹਿਆ ਨਾ, ਵਾਹਿਗੁਰੂ ਨੇ ਰੰਗ ਲਾਏ ਪਏ ਨੇ। ਇਹ ਆਪੋ ਆਪਣੇ ਕਰਮ ਹੁੰਦੇ ਆ, ਹਰੇਕ ਬੰਦਾ ਕਰਮ ਖਾਂਦਾ। ਮੇਰੀ ਵੀਡੀਓ ਦੇ ਉੱਤੇ ਐਡ ਆਉਂਦੀ ਹੁੰਦੀ ਆ ਰਜਨੀ, ਉਹ ਦੇਖ ਲਿਆ ਕਰੋ, ਉਹ ਸੇਮ ਸਟੋਰੀ ਆ ਮੇਰੀ। ਜਿਸ ਦਿਨ ਮੇਰੇ ਬਾਪ ਨੇ ਮੈਨੂੰ ਵਿਆਹਿਆ ਸੀ ਨਾ, ਮੈਨੂੰ ਪਤਾ ਵੀ ਨਹੀਂ ਸੀ ਵੀ ਇਹ ਬੰਦਾ ਕੌਣ ਆ ਜਾਂ ਕੀ ਆ ਜਾਂ ਕੌਣ ਆ, ਕਿੱਥੋਂ ਦਾ ਰਹਿਣ ਵਾਲਾ, ਕੀ ਹੈਗਾ, ਕੀ ਇਹਦਾ ਬੈਕਗ੍ਰਾਉਂਡ ਆ, ਮੈਨੂੰ ਨਹੀਂ ਸੀ ਪਤਾ, ਠੀਕ ਆ? ਮੈਨੂੰ ਇਹਨੂੰ ਮੇਰੇ ਬਾਰੇ ਪਤਾ ਹੋਵੇ, ਇਹ ਮੈਨੂੰ ਨਹੀਂ ਪਤਾ। ਇਹਨਾਂ ਨੇ ਮੁੰਡੇ ਵਾਲੇ ਸੀ, ਇਹਨਾਂ ਨੇ ਪਤਾ ਕੀਤਾ ਹੋਣਾ ਜਾਂ ਮੇਰੇ ਬਾਪ ਨੇ ਪਤਾ ਕੀਤਾ ਸੀਗਾ, ਮੈਨੂੰ ਨਹੀਂ ਸੀ ਪਤਾ। ਮੈਂ ਇਹਨਾਂ ਨੂੰ ਦੇਖਿਆ ਵੀ ਆਨੰਦ ਕਾਰਜ ਤੋਂ ਬਾਅਦ ਸੀਗਾ, ਜਦੋਂ ਮੇਰੇ ਆਨੰਦ ਹੋ ਗਏ ਸੀਗੇ ਨਾ, ਸਾਰਾ ਹੋ ਗਿਆ ਸੀ, ਸਾਰੀਆਂ ਰਸਮਾਂ, ਮੈਂ ਉਦੋਂ ਇਹਨਾਂ ਨੂੰ ਦੇਖਿਆ ਸੀ। ਜਦੋਂ ਰੱਬ ਨੇ ਸਾਡੀ ਜੋੜੀ ਬਣਾਤੀ, ਫਿਰ ਤੁਹਾਨੂੰ ਕੀ ਤਕਲੀਫ ਆ? ਪੈਸੇ ਵਾਲੀ ਆ, ਪੈਸੇ ਵਾਲੀ ਆ, ਪੈਸਾ ਹੱਥਾਂ ਨਾਲ ਕਮਾਉਨੇ ਆ ਅਸੀਂ।
ਇਸ ਤੋਂ ਅੱਗੇ ਪਿੱਛੇ ਮੈਨੂੰ ਕੋਈ ਵੀ ਜਵਾਬ ਦੇਣ ਦੀ ਲੋੜ ਨਹੀਂ ਹੈਗੀ। ਮੈਂ ਕੰਮ ਕਰਦੀ ਹਾਂ, ਮੈਂ ਤੁਹਾਡੇ ਵਾਂਗੂ ਨਹੀਂ ਐਸ਼ ਪ੍ਰਸਤੀ ਤੇ ਹੈਗੀ ਵੀ ਚੁੰਨੀ ਚੱਕੀ ਉੱਧਰ, ਚੁੰਨੀ ਚੱਕੀ ਉੱਧਰ। 3 ਦਿਨ ਹੋ ਗਏ ਮੈਨੂੰ ਫੋਨ ਆਉਂਦੇ ਨੂੰ ਪਿੰਡੋਂ ਵੀ ਆ ਜਾ, ਆ ਜਾ, ਆ ਜਾ, ਮੰਮੀ ਯਾਦ ਕਰਦੀ ਹੈ ਤੈਨੂੰ, ਮੰਮੀ ਆਵਾਜ਼ਾਂ ਮਾਰਦੀ ਹੈ ਤੈਨੂੰ। ਜਾਣ ਨੂੰ ਮੈਂ ਵੀ ਜਾ ਸਕਦੀ ਹਾਂ, ਮੇਰਾ ਦਿਲ ਵੀ ਕਰਦਾ ਜਾਣ ਨੂੰ, ਪਰ ਮੈਨੂੰ ਆਪਦਾ ਘਰ ਵੀ ਦੀਂਹਦਾ, ਮੈਨੂੰ ਬੱਚਿਆਂ ਦਾ ਪਤਾ, ਮੇਰੇ ਬੱਚਿਆਂ ਦੇ ਪੇਪਰ ਨੇ। ਮੈਂ ਤੁਹਾਡੇ ਵਾਂਗੂ ਚੁੰਨੀ ਚੱਕ ਕੇ ਨਹੀਂ ਫਿਰਦੀ ਹੈਗੀ। ਜਾਊਂਗੀ ਮੈਂ ਆਪਣੀ ਮਾਂ ਦੀ ਖਬਰ ਨੂੰ ਜਾਊਂਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੇ ਮੈਂ ਤੁਹਾਡੇ ਤੋਂ ਡਰ ਗਈ ਹਾਂ ਜਾਂ ਮੈਨੂੰ ਕੋਈ ਰੋਕਦਾ ਹੈ। ਮੈਨੂੰ ਕੋਈ ਨਹੀਂ ਰੋਕਦਾ, ਚਾਹੇ ਮੈਂ ਹੁਣ ਕਹਾਂ, ਹੁਣ ਵੀ ਲੈ ਕੇ ਜਾਣਗੇ ਮੈਨੂੰ, ਠੀਕ ਆ? ਥੋੜੀ ਜਿਹੀ ਅਕਲ ਕਰ ਲਾ, ਆਪਦੇ ਘਰੇ ਬਹਿ ਲਾ, ਮਰ ਲਾ। ਮੈਂ ਤੈਨੂੰ ਹੁਣ ਵੀ ਕਹਿੰਨੀ ਆ, ਮੇਰਾ ਮੂੰਹ ਨਾ ਖੁਲਾ, ਮਰ ਲਾ, ਚੁੱਪ ਕਰ ਜਾ, ਠੀਕ ਆ? ਮਾਂ ਮੰਜੇ ਪਈ ਆ, ਦੇਖ ਲਾ, ਸੋਚ ਲਾ, ਆਪਦੇ ਆਪ ਨੂੰ ਸ਼ਾਹ ਨਾ ਸਮਝੋ। ਅੱਲੇ ਬੱਲੇ ਤੁਹਾਡਾ ਕੱਖ ਨਹੀਂ ਹੈਗਾ। ਇਹ ਸੋਸ਼ਲ ਮੀਡੀਆ, ਇਹਦੇ ਤੇ ਮੈਂ ਜਿੰਨਾ ਮਰਜ਼ੀ ਤਮਾਸ਼ਾ ਦਿਖਾ ਦਾਂ, ਦੁਨੀਆ ਦੇਖਣ ਨੂੰ ਬੈਠੀ ਆ, ਠੀਕ ਆ? ਮੈਂ ਆਪਦੇ ਘਰੋਂ ਆਪਦੇ ਕੰਮ ਦੀਆਂ ਵੀਡੀਓ ਪਾਉਂਦੀ ਆ, ਮੈਨੂੰ ਪਾ ਲੈਣ ਦੇ, ਠੀਕ ਆ? ਤੂੰ ਮੇਰਾ ਮੂੰਹ ਨਾ ਖੁਲਵਾ। ਬਹੁਤ ਵਧੀਆ ਭੈਣ ਭਾਈ ਨੇ ਜਿਹੜੇ ਪਿਆਰ ਕਰਦੇ ਆ, ਤੁਹਾਡੇ ਤੋਂ ਮੈਂ ਕੜੀ ਨਹੀਂ ਲੈਣੀ ਹੈਗੀ, ਠੀਕ ਆ? ਤੇਰੇ ਘਰ ਦਾ ਤਾਂ ਮੈਂ ਪਾਣੀ ਨਾ ਪੀਵਾਂ, ਮੁਸ਼ਕ ਤੁਹਾਡੇ ਘਰੋਂ ਮਾਰਦਾ ਸੜੇ ਹਾਣ ਦੇ। ਹੁਣ ਮੈਨੂੰ ਚਾਹ ਪੀ ਲੈਣ ਦੇ, ਬੜੀ ਵਧੀਆ ਬਣਾਈ ਆ ਮੈਂ। ਸੁਝਾਰ ਦੇਖਦਾ ਨਹੀਂ, ਮੈਨੂੰ ਗੁੱਸਾ ਆ ਜਾਂਦਾ ਫਿਰ ਬਈ ਏਦਾਂ ਨਹੀਂ ਕਰਨਾ ਚਾਹੀਦਾ। ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ, ਉਹ ਵੀਡੀਓ ਦੇ ਕਮੈਂਟਸ ਪੜ੍ਹ ਲਓ ਤੁਸੀਂ, ਬੜੇ ਨਜ਼ਾਰੇ ਆਉਂਦੇ ਆ ਕਮੈਂਟਸ ਪੜ੍ਹ ਕੇ, ਬੜਾ ਹਾਸਾ ਆਉਂਦਾ ਮੈਨੂੰ, ਆਪਦੇ ਆਪ ਤੇ ਵੀ ਆਉਂਦਾ ਵੀ ਹਾਏ ਮੈਂ ਇੰਨਾ ਕੁਝ ਬੋਲ ਗਈ ਸੀਗੀ। ਮੈਂ ਇੰਨਾ ਕਦੇ ਬੋਲਦੀ ਨਹੀਂ, ਹੁਣ ਕਿੰਨੇ ਦਿਨ ਹੋ ਗਏ, ਹੁਣ ਵੀ ਬਣ ਗਈ। ਕੱਲ ਨੂੰ ਗਾਣਾ ਆਉਣਾ ਆ ਸਾਡੇ ਸ਼ੁਭਦੀਪ ਦਾ, ਸਾਰੇ ਜਾਣੇ ਸੁਣਿਓ, ਠੀਕ ਆ? ਆਰਨੇ ਦਾ ਗਾਣਾ ਆ, ਬੜਾ ਘੈਂਟ ਆ, ਉਹ ਵੀ ਸੁਣ ਲਿਓ।
ਲਾਈਕ ਕਰਿਓ, ਸ਼ੇਅਰ, ਲਾਈਕ ਕਰਿਓ।
ਚੌਧਰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਬਈ ਸਾਡੇ ਸ਼ੁਭਦੀਪ ਦੇ, ਉਹ ਤਾਂ ਕਹਿਣ ਦੀ ਲੋੜ ਹੈ। ਉਹ ਤਾਂ ਕੋਈ ਗੱਲ ਨਹੀਂ, ਉਹ ਸ਼ੁਭ ਆ, ਮੈਂ ਸ਼ੁਭ ਦੀ ਮਾਸੀ ਆ, ਠੀਕ ਆ? ਸਾਡੀ ਮਾਸੀ ਭਾਣਜੇ ਦਾ ਕੋਈ ਦੁਨੀਆ ਨਾਲ ਕੋਈ ਮੁਕਾਬਲਾ ਸਾਡਾ ਭਲਾ ਜੀ ਹੈ? ਸਾਡਾ ਕਿਸੇ ਨਾਲ ਮੁਕਾਬਲਾ? ਤੁਹਾਡਾ ਚਗਲਾਂ ਨਾਲ ਤਾਂ ਜਮਾ ਹੀ ਨਹੀਂਗਾ ਮੇਰਾ, ਆਪ ਤੇ ਕਿਸੇ ਹੋਰ ਨਾਲ ਹੋ ਸਕਦਾ ਆ, ਠੀਕ ਆ? ਵਾਹਿਗੁਰੂ ਨੇ ਮੇਰੀ ਬਾਂਹ ਫੜੀ ਹੋਈ ਆ, ਜਿੱਥੇ ਜਿੱਥੇ ਜਿਵੇਂ ਜਿਵੇਂ ਵਾਹਿਗੁਰੂ ਸਾਰਾ ਕੁਝ ਕਰਵਾ ਰਿਹਾ, ਅਸੀਂ ਕਰ ਰਹੇ ਆ, ਠੀਕ ਆ? ਮੈਨੂੰ ਇਸ ਲਾਈਨ ਦੇ ਵਿੱਚ, ਇਸ ਫੀਲਡ ਦੇ ਵਿੱਚ ਪਾਤਾ ਵਾਹਿਗੁਰੂ ਨੇ। ਮੈਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ, ਮੈਨੂੰ ਚਗਲਾਂ ਤੋਂ ਦੂਰ ਰੱਖਿਆ ਹੋਇਆ।
ਮੰਮੀ, ਇਹਨੂੰ ਆ ਕੇ ਤੇ ਰੱਖ ਦੇ, ਇਹਦਾ ਹੁਣ ਕੋਈ ਫਾਇਦਾ ਨਹੀਂ।
ਇਹਦਾ ਕੋਈ ਫਾਇਦਾ ਨਹੀਂ। ਦਿਖਾਈ, ਰਾਤ ਮੈਂ ਤਾਂ ਦੇਖਿਆ ਵੀ ਨਹੀਂ, ਰਾਤ ਵੀ ਨਹੀਂ ਬਲੌਗ ਬਣਾਏ, ਇੰਨੇ ਵਧੀਆ ਜੁਝਾਰ ਦੀਆਂ ਸਾਰਾ ਕੁਝ ਤਿਆਰ ਕਰਿਆ ਸੀ, ਦਿਖਾਈ।
ਉਹ ਇੰਨਾ ਵਧੀਆ, ਇਹਦਾ ਹੁਣ ਕੋਈ ਫਾਇਦਾ ਨਹੀਂ।
ਅੱਜ ਸਪੋਰਟਸ ਡੇ ਸੀਗਾ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਚਲੋ ਕੋਈ ਗੱਲ ਨਹੀਂ, ਰੱਖ ਲਾ ਸਾਂਭ ਕੇ, ਅਗਲੇ ਸਾਲ ਕੰਮ ਆ ਜੂ ਇਹਨੂੰ ਸਾਂਭ।
ਅੱਜ ਤੋਂ ਪਤਾ ਨਹੀਂ ਆ ਮੰਮੀ, ਅੱਜ
ਚਲੋ ਜੀ, ਸਬਜ਼ੀ ਸੁਬਜ਼ੀ ਬਣਾ, ਤੋਰੀਆਂ ਦੀ ਸਬਜ਼ੀ ਬਣਾਉਣੀ ਹੈ।
ਦਾ ਤੈਨੂੰ ਤੇ ਸੀ ਨਾ, ਮੈਨੂੰ ਲੱਗ ਮੈਨੂੰ ਕਰਮ ਤੇ ਧਿਆਨ ਜੱਟ ਇਹ ਧਿਆਨ ਜੱਟ ਚ ਹੈ ਨਾ, ਪਤਾ ਨਹੀਂ ਕੇਸ ਕਰਦੇ ਤੇ ਕੌਣ ਲੱਗ।
ਆਹੋ, ਕੀ ਸੀ ਇਹਦਾ ਨਾਮ? ਧਰਮ ਧਿਆਨ ਚੰਦ ਕੀ ਦੀਂਦਾ ਨਹੀਂ। ਆਹੋ ਜੇ ਯਾਰ ਸਕੂਲ ਦਾ ਅਸੀਂ ਸੇਮੀਆਂ ਬਣਾਈਆਂ ਸੀ, ਕਹਿੰਦਾ ਮੰਮਾ, ਮੈਂ ਸੇਵੀਆਂ ਖਾਣੀਆਂ। ਫਿਰ ਨਾ ਪਤਾ ਕੀ ਹੋਇਆ, ਅਸੀਂ ਸਬਜ਼ੀ ਕੱਟਦੇ ਸੀ। ਸਬਜ਼ੀ ਕੱਟੀ, ਕੱਟੀ ਤੋਂ ਬਾਅਦ ਮੈਂ ਨਾ ਵੀਡੀਓ ਐਡੀਟਿੰਗ ਜਿਹੜੀ ਬਣਾਈ ਸੀ ਵੀਡੀਓ, ਮੈਂ ਉਹ ਐਡੀਟਿੰਗ ਕਰਨ ਲੱਗੀ। ਉਹ ਮੈਨੂੰ ਵੀਡੀਓ ਪਤਾ ਨਹੀਂ ਕਾਹਦਾ ਜਿਹੜੀ ਮੈਨੂੰ ਵਧੀਆ ਨਹੀਂ ਲੱਗਦੀ ਹੁੰਦੀ, ਮੈਨੂੰ ਪਤਾ ਨਹੀਂ ਕੀ ਹੋ ਜਾਂਦਾ ਹੁੰਦਾ।
ਫਿਰ ਡਿਲੀਟ ਕਰ।
ਡਿਲੀਟ, ਮੈਂ ਐਡੀਟਿੰਗ ਕਰਨ ਲੱਗੀ ਨਾ, ਮੈਨੂੰ ਚੱਕਰ ਆਉਂਦੇ ਸੀ, ਸਿਰ ਮੇਰਾ ਪੂਰਾ ਚਕਰਾਉਂਦਾ ਸੀ ਨਾ।
ਕਿਉਂ?
ਪਤਾ ਨਹੀਂ ਕਾਹਤੇ ਮੈਨੂੰ। ਮੈਂ ਪਰਸੋਂ ਚੌਥੇ ਸ਼ੈਂਪੂ ਲਾਇਆ ਵੀ ਜਿੱਦਣ ਉਹ ਸੀ ਰਾਮਨੌਮੀ ਸੀਗੀ ਹਨਾ, ਤੇ ਨੌਮੀ ਵਾਲੇ ਦਿਨ ਮੈਂ ਸ਼ੈਂਪੂ ਸ਼ੈਂਪੂ ਲਾਇਆ, ਮੈਨੂੰ ਐਂ ਲੱਗੀ ਜਿਵੇਂ ਮੇਰੇ